ਇਹ ਕਾਂਡਿਆ ਵਾ, ਖੋਲ ਇਹਨੂੰ ਬੂਹੇ ਨੂੰ ਇੱਕ ਵਾਰੀ।
ਕਰਨਾ ਮੈਂ ਕੀ ਆ, ਅੰਦਰੇ ਰਹੇਂਗੀ ਤੂੰ ਹੁਣ।
ਕਿਉਂ ਅੰਦਰ ਕੋ ਰਹੇਂਗੀ?
ਨਹੀਂ ਤੇ ਫਿਰ ਕਾਗਜ਼ਾਂ ਦੇ ਸਾਈਨ ਕਰਕੇ ਦੇ ਮੈਨੂੰ।
ਮੈਂ ਕੋਈ ਸਿਆਣ ਸੂਣ ਨਹੀਂ ਕਰਨੀ, ਜੋ ਮਰਜ਼ੀ ਕਰਦਾ ਰਹੋ। ਕਰ ਲੈ ਜੋ ਕਰਨਾ ਵਾ।
ਮਰ ਫਿਰ ਅੰਦਰੇ ਹੀ, ਅੰਦਰੇ ਰਹੇਂਗੀ ਹੁਣ।
ਰਹੇਗੀ ਅੰਦਰੇ, ਕੁਛ ਨਹੀਂ ਹੁੰਦਾ ਮੈਨੂੰ। ਤੂੰ ਕਰਕੇ ਵੇਖ ਲੈ, ਮਾਰੀ ਜਾਊਂਗੀ, ਹੋਰ ਕੀ ਆ, ਚੰਗਾ ਸਿਆਪਾ ਮੁੱਕੂਗਾ, ਤੁਸੀਂ ਖੁਸ਼ ਹੋ ਜਾਓਗੇ।
ਚੱਲ ਰਹਿ ਹੁਣ ਅੰਦਰ, ਨਾਲੇ ਤੈਨੂੰ ਪਤਾ ਲੱਗੂਗਾ ਨਾ ਜੇ ਭੁੱਖੀ ਭਾਣੀ ਮਰੇਂਗੀ ਅੰਦਰ। ਵੇਖੀ ਤੂੰ ਸਾਈਨ ਕਰਦੀ ਹੈ ਕਿ ਨਹੀਂ। ਹੁਣ ਤੇ ਰੁਪਿੰਦਰ ਵੀ ਇੱਥੇ ਹੈ ਨਹੀਂ ਆ।
ਮੈਂ ਲਵਲੀ ਬੂਆ ਖੋਲ, ਮੈਂ ਰੋਟੀ ਪਾਣੀ ਨਹੀਂ ਬਣਾਉਣਾ, ਕੀ ਖਾਏਗਾ? ਲਵਲੀ ਮੈਂ ਆ ਜਾ ਇੱਧਰ। ਪਤਾ ਨਹੀਂ ਕਿੱਥੇ ਚਲ ਗਿਆ, ਮੈਂ ਕੀ ਕਰਾਂ ਦੱਸ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਮੈਂ ਕੀ ਕਰਾਂ। ਰੁਪਿੰਦਰ ਹੁੰਦੀ ਹੁੰਦੇ ਮੈਨੂੰ ਬੂਆ ਖੋਲ ਦਿੰਦੀ।
ਤੇ ਬੂਹਾ ਬੰਦ ਵਾ, ਦਲਜੀਤ ਵੱਲ ਹੀ ਜਾਨੀ ਆ ਦਵਾ ਦਵ, ਪਤਾ ਨਹੀਂ ਕੀ ਗੱਲ ਵਾ, ਕੀ ਹਿਸਾਬ ਕਿਤਾਬ ਦਾ ਇਹਨਾਂ ਦਾ।
ਤੂੰ ਤੇ ਖੁਸ਼ ਹੋ ਗਈ ਨਾ।
ਨੇ ਫੇਰ ਵੇਖ ਲਾ ਮੈਨੂੰ ਹੀ ਪੈਣ ਡਈ ਆ।
ਮੰਮੀ, ਉਹਨਾਂ ਕੋ ਖੁਸ਼ ਹੋਣਾ ਦੱਸ ਭਲਾ?
ਕਹਿਣ ਡਈ ਨਾ ਇਦਾਂ ਚਾਹੀ ਇਦਾਂ ਹੀ ਚਾਹੀਦਾ ਸੀ ਮੰਮੀ ਤੇਰੇ ਨਾਲ।
ਉਹ ਤਾਂ ਵਿਚਾਰੀ ਆਉਣ ਨਹੀਂ ਡਈ। ਉਹ ਅੱਗੇ ਇਦਾਂ ਕਹਿੰਦੀ ਸੀ ਕਿ ਉਹਨਾਂ ਇਦਾਂ ਹੀ ਕਰਨਾ ਫੇਰ।
ਦਲਜੀਤ, ਉਹ ਰੋਟੀ ਮੰਗਦਾ ਹੋਣਾ ਵਾ, ਇਹਨੇ ਪਕਾ ਕੇ ਨਹੀਂ ਦਿੱਤੀ ਹੋਣੀ ਤੇ ਉਹਨੇ ਤੇ ਫਿਰ ਅੰਦਰ ਦੇਣਾ ਹੀ।
ਦਲਜੀਤ ਰੋਟੀ ਨਹੀਂ ਮੰਗਦਾ, ਪੈਸੇ ਮੰਗਦਾ ਸੀ ਮੇਰੇ ਕੋ। ਆਂਦਾ ਸੀ ਚਾਹੇ ਪੈਲੀ ਮੇਰੇ ਨਾਂ ਲਾ ਦੇ, ਤੇ ਪੈਲੀ ਮੈਂ ਕਿੱਦਾਂ ਲਾ ਆਂਦੀ? ਇਹਨੇ ਤੇ ਵੇਚ ਵੂਚ ਕੇ ਆ ਜਾਣਾ ਸੀ ਘਰ।
ਨਹੀਂ, ਬਾਹਰ ਹੋ ਚਲੋ।
ਲੈ ਹੈ ਤੇਰਾ ਦਿਮਾਗ ਖਰਾਬ ਜਰਾ।
ਨਹੀਂ ਹਾਂ, ਆ ਕੀ ਕੰਮ ਹੋਇਆ, ਬਾਹੋਂ ਫੜ ਕੇ ਤੇ ਖਿੱਚ ਕੇ।
ਇਹਨਾਂ ਨੂੰ ਚਾਬੀ ਕਿੱਥੋਂ ਲੱਭੀ ਪਹਿਲਾਂ ਮੈਨੂੰ ਇਹ ਦੱਸੋ।
ਤੇ ਲਵਲੀ ਜਿੱਥੋਂ ਮਰਜ਼ੀ ਲੱਭੀ ਹੋਵੇ ਹਾਂ, ਤੇ ਕੱਢਣਾ ਨਹੀਂ ਬਾਹਰ।
ਕਿੱਡੀਆਂ ਰੋਟੀਆਂ ਪਕਾ ਪਕਾ ਦੇਣ ਦੀ ਇਹਨੂੰ, ਪੈਸੇ ਦੇਣ ਵਾਲੀ ਇਹਨੂੰ ਗਸ਼ ਪੈ ਜਾਂਦੀ ਆ।
ਤੇ ਕਿੱਥੋਂ ਦੇਈ ਜਾਵੇ ਤੈਨੂੰ ਪੈਸੇ ਉਹ?
ਤੇ ਜਦੋਂ ਮੇਰੇ ਕੋਲ ਮੰਗਦੀਆਂ ਰਹੀਆਂ ਇਹ, ਉਦੋਂ ਕਿੱਥੋਂ ਹੁੰਦੇ ਰਹੇ ਆ?
ਤੇ ਉਦੋਂ ਤੂੰ ਨੌਕਰੀ ਕਰਦਾ ਸੀ, ਤੇਰੇ ਕੋਲ ਮੰਗਦੀਆਂ ਸੀ।